ਨਾ ਮਾਂ, ਫਿਰ ਆਪਾਂ ਨੂੰ ਵੰਡ ਵੰਡਾਈ ਚ ਕੁਝ ਵੀ ਨਹੀਂ ਦਿੱਤਾ ਸੀਗਾ?
ਕੁਛ ਵੀ ਨਹੀਂ ਦਿੱਤਾ ਸੀ ਪੁੱਤ, ਸਾਨੂੰ ਕੀ ਦਿੱਤਾ ਸੀ? ਸਾਨੂੰ ਤਾਂ ਪਾਈਆ ਦੁੱਧ ਪੀਣ ਵਾਸਤੇ ਇਹਨਾਂ ਨੇ ਕੋਈ ਕੱਟੀ ਵੱਛੀ ਵੀ ਨਹੀਂ ਦਿੱਤੀ ਹੈਗੀ। ਹੈਂ, ਆ ਤੇਰਾ ਚਾਚਾ ਆਪ ਤਾਂ ਪਿਆ ਰਹਿੰਦਾ ਸੀ ਮੌਜ ਨਾਲ। ਆ ਤੇਰਾ ਬਾਪੂ ਸਾਰਾ ਦਿਨ ਵਿਚਾਰਾ ਕੰਮ ਕਰਦਾ ਸੀਗਾ, ਨਾ ਇਹ ਧੁੱਪ ਦੇਖਦਾ ਸੀ, ਨਾ ਛਾਂ ਦੇਖਦਾ ਸੀ। ਸਿਆਲ 'ਚ ਇਹਨੇ ਧੁੱਪ ਨਹੀਂ ਸੇਕ ਕੇ ਦੇਖੀ, ਗਰਮੀ 'ਚ ਇਹਨੇ ਹਵਾ ਨਹੀਂ ਲੈ ਕੇ ਦੇਖੀ ਵਿਚਾਰੇ ਨੇ। ਹੈਂ, ਕੀ ਕਰੀਏ, ਆ ਡੰਗਰ ਪਸ਼ੂ ਲੋਨ ਕਰਾ ਕਰਾ ਲੈਤੇ ਨੇ ਅਸੀਂ ਨੇ ਤਾਂ। ਕੀ ਦੱਸਾਂ?
ਆ ਗਿਆ ਬਾਪੂ।
ਆ ਗਿਆ ਤੇਰਾ ਬਾਪੂ।
ਕੀ ਬਣਾ ਲਿਆ ਚਾ?
ਕੁਛ ਨਹੀਂ, ਦਾਲ ਧਰੀ ਹੈਗੀ, ਮੈਂ ਕਿਹਾ ਮੂੰਗੀ ਦੀ ਦਾਲ ਬਣਾ ਲੈਂਦੇ ਹਾਂ, ਸਬਜ਼ੀਆਂ ਤਾਂ ਇੰਨੀਆਂ ਮਹਿੰਗੀਆਂ ਹੋ ਰਹੀਆਂ ਨੇ।
ਹੋਰ ਮੈਂ ਤਾਂ ਉਹ ਕੰਮ ਵਾਲਿਆਂ ਦੇ ਗਿਆ ਸੀਗਾ।
ਹਾਂ।
ਉਹ ਕੰਮ ਵਾਲੇ ਕਹਿੰਦੇ ਅਸੀਂ ਕੱਲ ਪਰਸੋਂ ਨੂੰ ਕੰਮ ਤੋਰਾਂਗੇ।
ਲੈ ਦੱਸ।
ਹੁਣ 4-5 ਦਿਨ ਫੇਰ ਵਿਹਲੇ ਰਹਾਂਗੇ।
ਹਾਏ ਹਾਏ।
ਤੇ ਮੈਂ ਕਿਹਾ ਸੀ ਭਾਈ ਮੇਰਾ ਪਿਛਲਾ ਹਿਸਾਬ ਕਰ ਦਿਓ ਜਿਹੜਾ ਰਹਿੰਦਾ।
ਹਾਂ।
ਉਹ ਕਹਿੰਦੇ ਜਦੋਂ ਹੁਣ ਆਹ ਕੰਮ ਨਿਬੜੂਗਾ ਵੀ ਫੇਰ ਹੀ ਹਿਸਾਬ ਕਰਾਂਗੇ।
ਬਸ।
ਦੱਸ ਲੈ। ਮੈਂ ਕਿਹਾ ਵੀ ਹਨਾ ਘਰੇ ਵੀ ਖਰਚੇ ਵਾਸਤੇ ਥੋੜੇ ਘਾੜੇ ਪੈਸੇ ਦੇ ਦਿਓ ਚੱਲ।
ਹਾਂ।
ਕਹਿੰਦੇ ਕੋਈ ਨਾ, ਕੰਮ ਨਿਬੜ ਜਾਂਦੇ ਫਿਰ ਇਕੱਠੀ ਦੇ ਦਾਂਗੇ।
ਹੋਰ ਘਰੇ ਤਾਂ ਕੋਈ ਪੰਜੀ ਦਸੀ ਵੀ ਨਹੀਂ ਹੈਗੀ, ਕੋਈ ਆਇਆ ਗਿਆ ਆ ਜਾਂਦਾ ਕੀ।